ਦੁਸ਼ਟ ਪ੍ਰਚੰਡਨੀ।
ਜਿਹੜੇ ਦੁਸ਼ਟ ਨੇ ਉਹਨਾਂ ਨੂੰ ਪ੍ਰਚੰਡ ਕਰਦੀ ਹੈ, ਉਹਨਾਂ ਦਾ ਵੀ ਗਿਆਨ ਪ੍ਰਚੰਡ ਕਰਦੀ ਹੈ। ਉਹਨਾਂ ਨੂੰ ਉਹਨਾਂ ਦੇ ਅੰਦਰ ਰੋਸ਼ਨੀ, ਉਹਨਾਂ ਨੂੰ ਜਗਾਉਂਦੀ ਹੈ ਵੀ ਸੁੱਤੇ ਨਾ ਪਏ, ਪਾਪ ਕਰੀ ਜਾਓ, ਸੁੱਤੇ ਪਾਪ ਨਾ ਕਰੋ। ਕਬਨ ਕੁਮਤ ਤੁਮ ਲਾਗੇ ਪੰਡਿਆ, ਜਗਾਇਆ ਹੀ ਆ, ਹੋਰ ਕੀ ਕੀਤਾ। ਪੰਡਿਆ ਕਵਣ ਕੁਮਤ ਤੁਮ ਲਾਗੇ, ਬੂਡੋਗੇ ਪਰਿਵਾਰ ਸਕਲ ਸੂ, ਨਾਮ ਨਾ ਜਪੋ ਭਾਗੇ। ਓਏ ਭਾਗੇ ਕਿਉਂ ਨਹੀਂ ਨਾਮ ਜਪਦਾ? ਪਰ ਉਹ ਤਾਂ ਜਪ ਰਿਹਾ ਵਾਲਾ। ਉਹ ਨਹੀਂ ਸੀ ਨਾਮ ਤਾਂ ਹੀ ਕਿਹਾ ਸੀ, ਉਹ ਨਾਮ ਨਹੀਂ ਹੈ ਮਾਲਾ ਵਾਲਾ, ਤਾਂ ਕਿਹਾ ਸੀ ਉਹਨੂੰ ਨਾਮ ਨਾ ਜਪੋ ਭਾਗੇ, ਨਾ ਰਾਮ ਨਾ ਜਪੋ ਭਾਗੇ। ਉਹ ਤਾਂ ਰਾਮ ਰਾਮ ਜਪਦਾ ਸੀ ਪੰਡਾ ਤਾਂ ਮਾਲਾ ਨਾਲ। ਉਹਨੂੰ ਕਬੀਰ ਕਹਿੰਦਾ ਰਾਮ ਨਾ ਹੈ ਉਹਨਾਂ ਕੋ, ਉਹਨਾਂ ਵਾਲੇ ਦੀ ਕੋਈ ਰੁਕਾਵਟ ਨਹੀਂ। ਜੇ ਦੂਏ ਪਾਸੇ ਦੀ ਹਥਿਆਰ ਤੇ ਰੁਕਾਵਟ ਨਾ ਹੋਵੇ, ਦਿਲ ਤਾਂ ਫਿਰ ਧੜਕਦਾ ਹੀ ਹੈ ਨਾ। ਉਹ ਗੱਲ ਦਾ ਹੀ ਜਵਾਬ ਨਹੀਂ ਕਿਸੇ ਦਾ, ਦਿਲ ਧੜਕਣਾ ਹੀ ਨਹੀਂ, ਹੋਰ ਕੀ ਕਰਨਾ।
ਅਤੁੱਲ ਅਮਰਖਣ ਧਰਮ ਧੁਜੇ।
ਅਤੁੱਲ ਅਮਰਖਣ, ਅਮਰਖਣ ਕੀ ਹੈ?
ਅਮਰਖਣ।
ਆ ਜਿਹੜਾ ਅੰਮ੍ਰਿਤ ਵਰਖਦਾ, ਅਜਾ ਮੀਂਹ ਪੈਣ ਲੱਗਦਾ ਕੋਈ ਤੋਲ ਕੇ ਪੈਂਦਾ।
ਅਤੁੱਲ ਅਮਰਖਣ।
ਬਾਰਿਸ਼ ਹੁੰਦੀ ਹੈ, ਬਾਰਿਸ਼ ਹੁੰਦੀ ਹੈ। ਹਾਂ,
ਅਤੁੱਲ ਅਮਰਖਣ ਧਰਮ ਧੁਜੇ।
ਅਮਰਖਣ ਦਾ ਮਤਲਬ ਹੈ ਅੰਮ੍ਰਿਤ ਦਾ ਜਿਹੜਾ ਹੈ ਨਾ, ਉਹਦੀ ਵਰਖਾ ਹੈ। ਹੁਣ ਅੰਮ੍ਰਿਤ ਦੀ ਵਰਖਾ ਬਾਰਿਸ਼ ਜਦ ਹੁੰਦੀ ਹੈ ਤੋਲ ਕੇ ਤਾਂ ਹੁੰਦੀ ਨਹੀਂ, ਅਤੁੱਲ ਹੈ, ਬਰਸੀ ਜਾਂਦਾ ਬਸ, ਕੋਈ ਪੀਓ ਕੋਈ ਨਾ ਪੀਓ, ਹੁਣ ਮੀਂਹ ਤਾਂ ਪਈ ਜਾਣਾ। ਗਾਂ ਧਰਤੀ ਹੈ ਕਹੇ ਜੀ ਹੈ, ਉਹਦੇ ਚ ਜਾਂਦਾ ਪਾਣੀ ਨਹੀਂ ਜਾਂਦਾ, ਕੋਈ ਸੋਖ ਲੈਂਦੀ ਹੈ ਕੋਈ ਨਹੀਂ ਸੋਖਦੀ, ਪਰ ਬਾਰਿਸ਼ ਤਾਂ ਸਾਰੀ ਪਈ ਜਾਂਦੀ ਹੈ, ਪੱਥਰਾਂ ਤੇ ਵੀ ਪੈ ਜਾਂਦੀ ਹੈ, ਟਿੱਬਿਆਂ ਤੇ ਵੀ ਪੈ ਜਾਂਦੀ। ਟਿੱਬੇ ਹੁਣ ਪਾਣੀ ਸੋਖ ਲੈਂਦੇ ਨੇ, ਜਾਣ ਨਹੀਂ ਦਿੰਦੇ ਭੋਰਾ ਕਿਤੇ, ਨੀਵੇਂ ਤੋਂ ਜਮਾ ਹੋ ਜਾਂਦਾ, ਉੱਚੇ ਤੋਂ ਖੜਦਾ ਨਹੀਂ। ਜਿਹੋ ਜਿਹੀ ਧਰਤੀ ਉਹੋ ਜਿਹਾ ਉਹਨੂੰ ਅਸਰ। ਇਸ ਕਰਕੇ ਅਮਰਖਣ ਅਤੁੱਲੇ ਹੁੰਦਾ। ਮੀਂਹ ਤਾਂ ਪੈਂਦਾ ਬਿਨਾਂ ਤੋਲੇ ਬਿਨੇ ਤੇ ਹੀ, ਪਰ ਲਾਭ ਕੋਈ ਕਿਹਨੂੰ ਕਿੰਨਾ ਹੁੰਦਾ ਉਹ ਅਲੱਗ ਗੱਲ ਹੈ, ਉਹ ਗੱਲ ਅਲੱਗ ਹੈ।
ਧਰਮ ਧੁਜੇ।
ਉਹਦਾ ਫਾਇਦਾ ਕਿਹਨੂੰ ਕਿੰਨਾ ਹੁੰਦਾ ਕਿਹਨੂੰ ਨਹੀਂ ਹੁੰਦਾ ਉਹ ਅਲੱਗ ਹੈ। ਇਹੀ ਤੇਰੀ ਧਰਮ ਧੁਜੈ, ਇਹੀ ਧਰਮ ਹੈ ਤੇਰਾ। ਇਸੇ ਗੱਲ ਦੀ ਝੰਡਾ ਬਰਦਾਰ ਹੈ ਤੂੰ ਅੰਮ੍ਰਿਤ ਬਰਸਾਉਣ ਦੀ, ਅੰਮ੍ਰਿਤ ਦੀ ਵਰਖਾ ਕਰਨੀ ਹੈ ਸਭ ਨੂੰ। ਮੇਘੇ ਨੇ ਤਾਂ ਮੀਂਹ ਪਾਉਣਾ, ਜੇ ਕਹੇ ਕੋਈ ਜ਼ਿਆਦਾ ਪੈ ਗਿਆ ਵੀ ਮੇਰਾ ਤਾਂ ਸਿੰਜਿਆ ਹੋਇਆ ਸੀ ਪਹਿਲਾਂ, ਉੱਤੇ ਨਾ ਪਾ। ਉਹ ਜਿਹੜਾ 10,000 ਆਦਮੀ ਦਾ ਨਹੀਂ ਸਿੰਜਿਆ ਹੋਇਆ, ਉਹ ਫਾਇਦਾ ਕਿੰਨਿਆਂ ਨੂੰ ਹੋਣਾ, ਨੁਕਸਾਨ ਥੋੜ੍ਹਿਆਂ ਨੂੰ ਹੋਣਾ। ਹੁਣ ਦੱਸ ਕੀ ਕਰੇ ਹੁਣ? ਤੇਰੇ ਤੇ ਹੁਣ ਛਤਰੀ ਦੇ ਦੇਵੇ ਗੱਲੇ ਤੇ। ਅਤੁੱਲ ਅਮਰਖਣ ਹੈ ਉਹ ਧਰਮ ਧੁਜੇ, ਇਹੀ ਧਰਮ ਧੁਜੇ ਉਹਦੀ।
ਧੂਮ੍ਰਾਛ ਬਿਧੁੰਸਨ।
ਧੂਮਰਾਸ਼, ਧੂਮਰ ਜਿਹੜਾ ਧੂਆਂ ਜਿਹੜਾ ਭਰਮ ਗਿਆਨੀ ਹੈ, ਧੂਮਰਾਸ਼ ਦਾ ਮਤਲਬ ਭਰਮ ਗਿਆਨੀ, ਭਰਮ ਪੈਦਾ ਕਰਨ ਵਾਲਾ। ਇਹਦਾ ਵੀ ਵੱਧ ਕਰਨ ਵਾਲੀ ਹੈ।
ਸਰੌਣਤ ਚੂਸਨ।
ਜਿਹੜਾ ਲੋਭੀ ਹੈ ਉਹਦਾ ਜੋ ਖੂਨ ਚੂਸ ਲੈਣਾ। ਉਹ ਭਰਮ ਗਿਆਨੀ ਵੀ ਲੋਭੀ ਹੁੰਦਾ ਅਸਲ 'ਚ। ਜਿਹੜਾ ਭਰਮ ਪੈਦਾ ਕਰਦਾ ਲੋਭ ਕਰਕੇ ਕਰਦਾ, ਉਹਨੇ ਹੋਰ ਭਰਮ ਪੈਦਾ ਕਰਕੇ ਕੀ ਕਰ ਕੁਛ ਤਾਂ ਭਰਮ ਗਿਆਨੀ ਮਹਿਜ਼ ਲੋਭੀ ਨੇ। ਇਹ ਜਿਹੜੇ ਕਹਿੰਦੇ ਤੇਰੇ ਤੇ ਸਾਢ ਸਤੀ ਆ ਗਈ ਫਲਾਨਾ ਟਿਮਕਾ, ਬਾਅਦ ਚੋਂ ਪੈਸੇ ਲੈ ਕੇ ਉਹ ਕਹਿੰਦੇ ਨੇ ਇਹਦਾ ਉਪਾਅ ਕਰ ਦਿੰਦੇ। ਭਰਮ ਗਿਆਨ ਦੇ ਪਿੱਛੇ ਲੋਭ ਹੁੰਦਾ, ਹੋਰ ਕੁਝ ਨਹੀਂ ਹੁੰਦਾ। ਉਹਦੇ ਪਿੱਛੇ ਵੀ ਲੋਭ ਹੈ ਉਹਨਾਂ ਦਾ, ਹੋਰ ਕੀ ਹੈ। ਪਹਿਲਾਂ ਡਰਾਉਣਗੇ ਭਰਮ ਪਾ ਕੇ, ਫਿਰ ਆਪਣਾ ਉਹ ਟੀਕਾ ਲਾਉਣਗੇ। ਉਹ ਟੀਕੇ ਚਾਹੇ ਪਾਣੀ ਦਾ ਹੋਵੇ ਚਾਹੇ ਕਾਸੇ ਦਾ ਹੋਵੇ, ਪੈਸੇ ਫਿਰ ਉਹਦੇ
ਵਸੂਲ ਕਰ ਲੈਣੇ।
ਆਹ ਵਸੂਲ ਤਾਂ ਕਰਨਾ ਹੀ ਨੇ ਉਹਨਾਂ ਨੇ। ਜਾਂ ਇਲਾਜ ਕਰਨਗੇ ਫਿਰ ਵਸੂਲ ਤਾਂ ਕਰਨਾ ਹੀ ਹੈ।
ਸਰੌਣਤ ਚੂਸਨ।
ਕਿੰਨੇ ਵਾਲਾ ਤੁਸੀਂ ਜਾਪ ਕਰਾਉਣਾ ਫਿਰ ਉਹ ਹੈ, ਕਿੰਨੇ ਵਾਲਾ ਟੀਕਾ ਲਾਉਣਾ। ਸਰਵਣ ਚੂਸਣ, ਸਰਵਣ ਤਾਂ ਹੁੰਦਾ ਉਹਨਾਂ ਦੇ ਚੋਂ ਖੂਨ ਚੂਸ ਲੈਣਾ। ਇਹ ਲੋਕਾਂ ਦਾ ਖੂਨ ਚੂਸਦੇ ਨੇ, ਤਾਂ ਹੀ ਲੋਭ ਨੂੰ ਰੱਤ ਕਿਹਾ ਹੋਇਆ। ਉਹ ਲੋਕਾਂ ਦਾ ਖੂਨ ਚੂਸਦੇ ਨੇ, ਜਿਹੜਾ ਰੱਤੇ ਹੈਗਾ ਫਿਰ ਉਹ ਲੋਭ ਰੱਤ। ਅਸਲ ਲੋਭ ਰੱਤ ਆਪਣੀ ਰੱਤ ਨਹੀਂ ਹੁੰਦੀ, ਲੋਕਾਂ ਦੀ ਰੱਤ ਪੀਤੀ ਹੁੰਦੀ ਹੈ। ਜਿਵੇਂ ਜੋਗ 'ਚ ਆਪਣੀ ਰੱਤ ਹੁੰਦੀ ਹੈ, ਜੋਗ 'ਚੋਂ ਰੱਤ ਨਿਕਲਦੀ ਹੈ। ਜੋਗ ਦੇ ਵਿੱਚੋਂ ਆਪਾਂ ਦੇਖਦੇ ਨਹੀਂ ਰੱਤ ਨਿਕਲਦੀ ਹੈ, ਉਹਦੀ ਆਪਣੀ ਹੁੰਦੀ ਹੈ। ਜੋਗ ਤਾਂ ਰੱਤ ਪੀ ਕੇ ਮਿੱਟੀ ਬਣਾ ਦਿੰਦੀ ਹੈ। ਜੋਗ ਪੀਂਦੀ ਰੱਤ ਹੈ, ਬਣਦੀ ਮਿੱਟੀ ਹੈ। ਖਾਧੀ ਮਿੱਟੀ ਹੈ, ਬਣਦੀ ਰੱਤ ਹੈ। ਜੇ ਜੋਗ ਚੋਂ ਮਾੜੀ ਮੋਟੀ ਰੱਤ ਨਿਕਲਦੀ ਹੈ ਨਾ, ਤਾਂ ਮਿੱਟੀ ਖਾਧੀ ਹੋਈ ਹੁੰਦੀ ਹੈ। ਜੇ ਰੱਤ ਪੀ ਲਵੇ ਡੰਗਰਾਂ ਦੀ, ਫੇਰ ਕਿਹੜਾ ਉਹ ਜੇ ਰੱਤ ਵੱਜ ਜਾਂਦੀ ਹੈ, ਰੱਤ ਉਹਦੀ ਰਹਿਣੀ ਉਹ ਚ, ਉਹਦੀ ਮਿੱਟੀ ਬਣ ਜਾਣੀ ਹੈ, ਇਹ ਮਾਸ ਬਣ ਜਾਊਗਾ। ਇਹ ਤਾਂ ਇਹੋ ਜਿਹਾ ਹੀ ਹੈ, ਲੋਭੀ ਦਾ ਦਿੱਤਾ ਹੋਇਆ ਪੈਸਾ ਮਿੱਟੀ ਬਣਾ ਦੇਣਾ ਉਹਨੇ। ਹਾਂਜੀ।
ਸੁੰਭ ਨਪਾਤ ਨਿਸੁੰਭ ਮਥੇ।
ਸੁੰਭ ਨਾ ਪਾਤ,
ਨਿਸੁੰਭ ਮਥੇ।
ਨਾ ਸੁੰਬਨ, ਸੁੰਬਨ ਲਫ਼ਜ਼ ਹੈ।
ਸੁੰਬਨ ਪਾਤ।
ਹਾਂ, ਸੁੰਬਨ ਪਾਤ।
ਨਿਸੁੰਭ ਮਥੇ।
ਹਾਂ, ਸੁੰਬਨ ਜਿਹੜਾ ਹੈਗਾ ਇਹਨੂੰ ਤਾਂ ਪ੍ਰਾਪਤੀ ਹੋਈ ਹੈ। ਸੁੰਭ ਨੂੰ ਨਸੁੰਭ ਦਾ ਮੰਤਰ ਮਥਿਆ ਗਿਆ।
ਨਿਸੁੰਭ ਮਥੇ।
ਉਹੀ ਧੋਤਾ ਗਿਆ, ਉਸੇ ਦਾ ਲਾਹਿਆ ਜਿਹੜਾ ਕੋ ਲਾਹਿਆ। ਬਈ ਰੜਕਿਆ ਕੌਣ ਹੈ? ਰੜਕਿਆ ਦਹੀਂ ਹੈ। ਦਹੀਂ ਚੋਂ ਲੱਸੀ ਅੱਡ ਕਰਤੀ, ਮੱਖਣ ਅੱਡ ਕਰ ਲਿਆ। ਜਿਹੜਾ ਰਲਿਆ ਸੀ ਮਾਇਆ 'ਚ ਉਹੀ ਮਥਿਆ। ਮਨ ਜਿਹੜਾ ਮਾਇਆ 'ਚ ਫਸਿਆ ਸੀ ਉਹ ਮੱਖਣ ਉਹੀ ਕੱਢਿਆ ਬਾਹਰ ਮੱਥ ਕੇ। ਗਿਆ ਕਿੱਧਰ? ਉਹਦੇ ਵਿੱਚ ਸੁੰਭ ਨੂੰ ਦੂਏ
ਸੁੰਬਨ ਪਾਤ ਨਿਸੁੰਭ ਮਥੇ।
ਆਪ ਸੁੰਬਨ ਪਾਤ ਪਹਿਲੇ ਪਹਿਲੇ ਮੱਖਣ ਚੋਂ ਮੱਖਣ ਸੁੱਟ ਦਿੱਤਾ ਜਾ ਕੇ। ਪਹਿਲਾਂ ਕੋਈ ਤਾਂ ਮੱਖਣ ਥਾ ਹੀ ਕੌਲੇ 'ਚ, ਕੁਝ ਹੋਰ ਕੱਢ ਕੇ ਹੋ ਜੇ ਰਲਾਤਾ, ਇੱਕ ਹੋ ਗਿਆ। ਜਿਹੜਾ ਮਾਇਆ ਵਾਲਾ ਤਾਂ ਉਹ ਵੀ ਕੱਢ ਕੇ ਉਹ 'ਚ ਪਾਤਾ ਨਾ। ਮਨ ਮਾਇਆ ਚੋਂ ਕੱਢ ਕੇ ਜਾਓ ਦੂਏ 'ਚ ਪਾਇਆ, ਹਾਂ, ਉਹਨੂੰ ਪ੍ਰਾਪਤੀ ਹੋਈ ਹੈ।
ਚਿੱਤ ਵਰਗੇ ਹੋ ਗਿਆ।
ਸੁੰਬਨ ਪਾਤ, ਸੁੰਬਨ ਨੂੰ ਤਾਂ ਪ੍ਰਾਪਤੀ ਹੋਈ ਹੈ। ਉਹਦੇ ਕੋਲੋਂ ਕੀ ਗਿਆ? ਸੁੰਭ ਕੋਲੋਂ ਨਹੀਂ ਕੁਛ ਗਿਆ, ਚੰਡ ਕੋਲੋਂ ਵੀ ਨਹੀਂ ਕੋਈ ਜਾਂਦਾ ਹੁੰਦਾ। ਇਹ ਦੋਏ ਸੁੰਭ ਨਸੁੰਭ ਮਨ ਚਿੱਤ ਦੀ ਗੱਲ ਹੈ। ਉੱਥੇ ਆ ਕੇ ਮੁੰਡ ਕੋ ਮੁੰਡ ਜੁਦਾ ਕਰਕੇ, ਜਿਹੜਾ ਮੁੰਡਾ ਮਨ ਹੈ ਇਹਦਾ ਤਾਂ ਮੁੰਡ ਜੁਦਾ ਕੀਤਾ, ਇਹਦਾ ਤਾਂ ਹੰਕਾਰੇ ਜੁਦਾ ਕੀਤਾ। ਜਾਂ ਜੁਦਾ ਕਰਤਾ ਚਿੱਤਰ ਮਨ ਇੱਕ ਹੋ ਗਏ। ਅਬ ਚੰਡ ਕੋ ਹੱਥ ਲਗਾਵਤ ਚੰਡੀ, ਉਹਨੂੰ ਤਾਂ ਹੱਥੇ ਲਾਇਆ, ਸਪਰਸ਼ੇ ਦਿੱਤਾ, ਉਹ ਤਾਂ ਸਿਰ ਤੇ ਹੱਥੇ ਰੱਖਿਆ, ਉਹ ਤਾਂ ਸ਼ਬਦ ਦਾ ਸਪਰਸ਼ੇ ਦਿੱਤਾ ਉਹਨੂੰ ਤਾਂ। ਮੁੰਡ ਕੋ ਮੁੰਡ ਜੁਦਾ ਕਰਕੇ, ਮੁੰਡ ਦਾ ਮੁੰਡ ਜੁਦਾ ਕਰਤਾ, ਉਹ ਰੜਕ ਲਿਆ ਨਾ, ਅੱਡ ਕਰਤਾ ਮੰਥਨ ਕਰਕੇ, ਉਹ ਅੱਡ ਕਰਤਾ, ਉਹ ਅੱਡ ਕਰਤਾ, ਹੰਕਾਰ ਜੁਦਾ, ਹੰਕਾਰ ਤੋਂ ਬਾਹਰ ਕੱਢ ਲਿਆ। ਅਬ ਚੰਡ ਕੋ ਹੱਥ ਲਗਾਵਤ ਚੰਡੀ, ਉਹਨੂੰ ਤਾਂ ਹੱਥੇ ਲਾਇਆ, ਉਹਨੂੰ ਵੱਢਿਆ ਤਾਂ ਹੈ ਨਹੀਂ। ਉਹਦਾ ਕੌਲੇ 'ਚ ਮੱਖਣ ਪਾਉਣ ਵੇਲੇ ਉਹ ਜਦ ਕੌਲ ਟੱਚੇ ਕੀਤਾ ਉਹਨੂੰ।
ਜੈ ਜੈ ਹੋਸੀ ਮਹਿਖਾਸੁਰ ਮਰਦਨ ਆਦ ਅਨੀਲ ਅਗਾਧ ਕਥੇ।
ਹਾਂ, ਜੈ ਜੈ ਹੋਸੀ ਮਹਿਖਾਸੁਰ ਮਰਦਨ, ਹੇ ਮਹਿਖਾਸੁਰ ਮਰਦਨ ਤੇਰੀ ਜੈ ਜੈਕਾਰ ਇਸ ਕਰਕੇ ਹੋ ਰਹੀ ਹੈ।
ਆਦ
ਆਦ ਤੋਂ ਲੈ ਕੇ ਆਦ ਅਨੀਲ ਅਗਾਧ ਕਥੇ, ਤੂੰ ਆਦ ਅਨੀਲ ਅਗਾਧ ਕਥਾ ਹੈ, ਸ਼ੁਰੂ ਤੋਂ ਤੇਰੀ ਕਥਾ ਚੱਲਦੀ ਆਈ ਹੈ।
ਆਦ
ਇਹੀ ਇਹ ਕਥਾ ਕਈ ਵਾਰ ਸ੍ਰਿਸ਼ਟੀ ਪੈਦਾ ਹੋਈ, ਕਈ ਵਾਰ ਪਸਰੋ ਪਾਸਾਰਾ, ਸਦਾ ਸਦਾ ਇੱਕ ਏਕੰਕਾਰ।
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 ਬਸ ਤੂੰ ਇੱਕੋ ਹੀ ਰਹਿਣੀ ਹਮੇਸ਼ਾ, ਇੱਕ ਓੰਕਾਰਾ। ਇੱਕ ਦਿਨ ਓੰਕਾਰ ਲੱਗ ਗਿਆ ਨਾ, ਤੂੰ ਸਦਾ ਹੀ ਹੈ, ਇੱਕ ਓੰਕਾਰਾ ਸਦਾ ਹੀ ਹੈ।
ਤਉ ਪ੍ਰਸਾਦ ਪਾਧੜੀ ਛੰਦ।
ਹਾਂ,
ਤੁਮ ਕਹੋ ਦੇਵ ਸਰਬੰ ਵਿਚਾਰ, ਜਿਮ ਕੀਓ ਆਪ ਕਰਤੇ ਪਾਸਾਰ।
ਹਾਂ, ਤੁਮ ਕਹੋ ਦੇਵ ਸਰਬ ਵਿਚਾਰ। ਇਹ ਦੇਵ, ਤੁਸੀਂ ਇਹ ਸਾਰੀ ਵਿਚਾਰ ਆਪ ਦੱਸੋ ਹੁਣ। ਦੇਵ ਕੌਣ ਹੈ? ਦੇਵ ਅੰਤਰਾਤਮਾ ਚਿੱਤ ਹੈ। ਬੋਲੋ।
ਤੁਮ ਕਹੋ ਦੇਵ ਸਰਬੰ ਵਿਚਾਰ,
ਹਾਂਜੀ, ਦੇਵ ਤੁਮ ਸਾਰੀ ਇਹ ਵਿਚਾਰ ਦੱਸੋ, ਜਿਸ ਤਰੀਕੇ ਨਾਲ ਕਰਤੇ ਪੁਰਖ ਨੇ ਇਹ ਸਾਰਾ ਪਸਾਰਾ,
ਜਿਮ ਕੀਓ ਆਪ ਕਰਤੇ ਪਾਸਾਰ।
ਕਰਤੇ ਨੇ ਸਾਰਾ ਆਪ ਸੰਸਾਰ ਪਸਾਰਾ ਰਚਿਆ, ਇਹਦੀ ਸਾਰੀ ਵਿਚਾਰ ਆਪ ਦੱਸੋ ਸਾਨੂੰ।
ਜਦਪ ਅਭੂਤ ਅਨਭੈ ਅਨੰਤ, ਤੋ ਕਹੋ ਜਥਾ ਮਤ ਤਰੈਣ ਤੰਤ।
ਜਦੋਂ ਤੋਂ ਜਦ ਵੀ ਅਭੂਤ ਅਨਪੈ ਜਪੋ ਭਾਗੇ, ਸਾਡੇ ਸੰਤ ਫੇਰ ਉਹੀ ਕੰਮ ਫੜੀ ਫਿਰਦੇ ਨੇ। ਕਬੀਰ ਵਾਲੀ ਵੀ ਠੀਕ ਹੈ, ਉਹ ਮਾਲਾ ਵਾਲੀ ਵੀ ਠੀਕ ਹੈ, ਦੋ ਠੀਕ ਨੇ। ਮਾਲਾ ਨਾਲ ਰਾਮ ਰਾਮ ਕਰਨਾ ਜਾਂ ਕੁਝ ਵੀ ਕਰਨਾ, ਨਾਮ ਜਪਣਾ ਨਹੀਂ ਹੈ। ਇਸੇ ਕਰਕੇ ਆਇਆ ਹੋਇਆ ਇਹਦੇ ਚ। ਉਹ ਜਗਾਇਆ ਸੀ ਉਹਨਾਂ ਨੂੰ,
ਦੁਸ਼ਟ ਪ੍ਰਚੰਡੜੀ
ਦੁਸ਼ਟਾਂ ਨੂੰ ਜਗਾਈਦਾ ਹੁੰਦਾ। ਹੁਣ ਪਰਿਵਾਰ ਨੂੰ ਡੁਬੋ ਰਿਹਾ, ਦੁਸ਼ਟ ਨਹੀਂ ਹੈ ਉਹ। ਪੰਡਿਆ ਕਵਣ ਕੁਮਤ ਤੁਮ ਲਾਗੇ, ਬੁੱਢੋ ਕੇ ਪਰਿਵਾਰ ਸਾਰੇ ਚੇਲਿਆਂ ਸਣੇ ਡੁੱਬ ਜਾਏਗਾ। ਪੰਡਤ ਨੂੰ ਨਹੀਂ ਕਿਹਾ, ਆਪ
ਡੁੱਬੇ ਚੋਪੇ।
ਡੁੱਬੇ ਜਾਓ ਵੇਦ ਮੈਂ ਚੇਲੇ ਦੇ ਬਹਾਏ। ਇਹ ਜਿਹੜੇ ਇਹ ਕੰਮ ਕਰਨ ਵਾਲੇ ਨੇ, ਇਹਨਾਂ ਨੂੰ ਦੁਸ਼ਟ ਕਿਹਾ ਹੋਇਆ। ਉਹਨਾਂ ਨੂੰ ਵੀ ਪ੍ਰਚੰਡ ਕਰ ਰਹੀ ਹੈ ਗਿਆਨ ਉਹਨਾਂ ਦਾ, ਰੋਸ਼ਨੀ ਕਰ ਰਹੀ ਹੈ ਵੀ ਇਹ ਕੰਮ ਨਾ ਕਰੋ, ਛੱਡ ਦਿਓ। ਪ੍ਰਚੰਡ ਹੁੰਦਾ ਉਹਨਾਂ ਨੂੰ ਰੋਸ਼ਨੀ ਕਰਕੇ ਦਿਖਾਉਣਾ ਵੀ ਆਹ ਜਿਹੜਾ ਤੁਹਾਡਾ ਕੰਮ ਫੜਿਆ ਹੈ ਇਹ ਪਾਪ ਹੈ, ਇਹ ਪਾਪ ਹੈ ਤੁਹਾਡਾ, ਛੱਡ ਦਿਓ ਇਹਨੂੰ ਪਾਪ ਨੂੰ। ਪ੍ਰਚੰਡ ਗਿਆਨ ਕਰਕੇ ਦਿਖਾਇਆ, ਰੋਸ਼ਨੀ ਪਾਈ ਹੈ ਉਹਨਾਂ ਦੇ ਕੰਮ ਤੇ, ਉਹਨਾਂ ਦੇ ਕਰਮ ਤੇ ਰੋਸ਼ਨੀ ਪਾਈ ਹੈ। ਹਾਂਜੀ।
ਖੰਡ ਅਖੰਡਣੀ ਕਾਲ ਕੱਟੇ।
ਖੰਡ ਅਖੰਡਣੀ, ਜਿਹੜੇ ਖੰਡ ਨੇ, ਖੰਡ ਕੀ ਨੇ? ਚਿੱਤਰ ਮਨ ਖੰਡ ਨੇ ਦੋ, ਇਹਨੂੰ ਅਖੰਡਣੀ ਕਰਨਾ, ਐ ਜੋੜ ਦੇਣਾ ਨਾ ਦੋਹਾਂ ਨੂੰ ਕਿ ਦੁਬਾਰਾ ਤੋੜ ਕੇ ਦਿਖਾਵੇ ਕੋਈ। ਜਿਹੜੇ ਖੰਡ ਨੇ ਦੋ ਹਿੱਸੇ, ਇਹਨੂੰ ਐ ਜੋੜ ਦੇਣਾ, ਅਖੰਡਣ ਕਰ ਦੇਣਾ, ਫਿਰ ਇਹਨੂੰ ਤੋੜ ਕੇ ਦਿਖਾਵੇ।
ਅਖੰਡਣੀ ਕਾਲ ਕਾਲ ਕੱਟੇ, ਕਾਲ ਕੱਟੇ।
ਕਾਲ ਕੱਟਿਆ ਜਾਊ ਉਹਨਾਂ ਦਾ, ਫਿਰ ਕਾਲ ਕਿੱਥੇ ਰਹਿ ਜੂ? ਕਲਪਨਾ ਕੱਟੀ ਜਾਊ ਤਾਂ ਹੀ ਜੁੜਨਗੇ। ਕਲਪਨਾ ਕੱਟੀ ਗਈ, ਦੋ ਇੱਕ ਹੋ ਗਏ ਉਹ।
ਕਾਲ ਕਿੱਥੇ ਰਹਿ ਗਿਆ? ਇੱਕ ਜਦ ਹੋ ਗਏ ਕਾਲ ਰਹਿ ਗਿਆ। ਫਿਰ ਕਾਲ ਕੱਟੇ, ਕਾਲ ਦਾ ਭੈ ਕੱਟਿਆ ਜਾਊਗਾ, ਜੰਮਣ ਮਰਨਾ ਕੱਟਿਆ ਜਾਊ ਉਹਨਾਂ ਦਾ। ਅਖੰਡਣ ਜਦ ਹੋ ਜਾਂਦਾ, ਜੰਮਣ ਮਰਨ ਕੱਟਿਆ ਜਾਂਦਾ।
ਚੰਦਰਾਨਨ ਚਾਰੇ ਨਰਕ ਨਿਵਾਰੇ ਪਤਿਤ ਉਧਾਰੇ ਮੁੰਡ ਮਥੇ।
ਚੰਦਰਾਨਨ ਚਾਰੇ ਜਿਹੜਾ ਮਨ ਹੈ ਨਾ ਇਹਦਾ, ਇਹਨੂੰ ਚਾਰੇ ਗਿਆਨ ਦੇ ਦਿੰਦੀ ਹੈ।
ਚੰਦਰਾਨਨ ਚਾਰੇ,
ਚਾਰੇ ਗਿਆਨ, ਚਾਰ ਗਿਆਨ ਨੇ ਇਹਦੇ ਵਿੱਚ। ਜਦ ਮਨ ਚਾਰੇ ਗਿਆਨ ਪੜ੍ਹ ਲੈਂਦਾ, ਜਿਵੇਂ ਉਹ ਕਬੀਰ ਨੇ ਦੱਸਿਆ ਚੌਥੀ ਸਟੇਜ, ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ, ਉੱਥੇ ਤੱਕ ਜਦ ਗਿਆਨ ਪਹੁੰਚਦਾ ਫਿਰ ਤਿੰਨ ਲੋਕ ਦਾ ਗਿਆਨ ਹੁੰਦਾ। ਅਸਲ ਤਿੰਨ ਲੋਕ ਦਾ ਗਿਆਨ ਹੈ ਇੱਥੇ ਤੱਕ। ਇਹ ਚੌਥਾ ਤਾਂ ਦੱਸਿਆ ਹਰ ਜੈਸਾ ਹੋਏ, ਚੌਥਾ ਗਿਆਨ ਥੋੜੀ ਦਿੱਤਾ। ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ,
ਚੰਦਰਾਨਨ ਚਾਰੇ ਨਰਕ ਨਿਵਾਰੇ
ਨਰਕ ਨਿਵਾਰੇ। ਫਿਰ ਨਰਕ, ਫਿਰ ਜਦ ਉਹਨੂੰ ਇੰਨਾ ਸਮਝ ਆ ਗਈ ਮਨ ਨੂੰ ਮਾਇਆ ਦੀ, ਫਿਰ ਉਹ ਬੁਰਾ ਕੰਮ ਵੱਲ ਨੂੰ ਜਾਊਗਾ, ਫਿਰ ਨਰਕ ਨਿਵਾਰੇ। ਫਿਰ
ਪਤਿਤ ਉਧਾਰੇ ਮੁੰਡ ਮਥੇ,
ਪਤਿਤ ਉਧਾਰੇ ਜਿਹਨੇ ਪਤਿਤ ਨੇ ਸੱਚ ਨੂੰ ਸ਼ਰਤਾਂ ਜਿਨ੍ਹਾਂ ਨੇ ਔਗਣ ਕਰੇ ਨੇ ਜਿਹੜੇ, ਉਹਨਾਂ ਦਾ ਵੀ ਉਧਾਰ ਕਰ ਦਿੰਦੀ ਹੈ।
ਮੁੰਡ ਮਥੇ।
ਮੁੰਡ ਜਿਹੜੇ ਨੇ ਨਾ, ਮੁੰਡ ਮੁੰਡ ਹੁੰਦਾ ਮਨ, ਮਨ ਦਾ ਮੰਥਨ ਕਰਦੀ ਹੈ, ਮਨ ਨੂੰ ਖੋਜਦੀ ਹੈ। ਮੰਥਨ ਕਰਨ ਕਉ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਕਾਈ। ਆਪਾ ਚੀਨਣਾ ਪੈਂਦਾ, ਆਪਾ ਖੋਜਣਾ ਪੈਂਦਾ, ਆਪਾ ਖੋਜ ਲੈਂਦਾ। ਜਿਹੜਾ ਆਪਾ ਖੋਜਣ ਚ ਸਹਾਈ ਹੈ ਗੁਰਮਤਿ। ਮੁੰਡ ਮਥੇ ਦਾ ਮੇਰਾ ਮੁੰਡ ਕੀ ਹੈ, ਮੁੰਡ ਕਿਹਨੂੰ ਕਿਹਾ ਹੋਇਆ, ਇਹਦਾ ਮੰਥਨ ਕਰਨਾ, ਇਹਨੂੰ ਖੋਜਣਾ। ਮੈਂ ਕੀ ਹਾਂ, ਇਹ ਤਾਂ ਸਵਾਲ ਹੈ ਬੜਾ। ਮੈਂ ਸਰੀਰ ਨਹੀਂ ਹਾਂ, ਫਿਰ ਮੈਂ ਕੀ ਹਾਂ, ਇਹੀ ਤਾਂ ਸਵਾਲ ਹੈ। ਇਹੀ ਮੁੰਡ ਮਥੇ।
ਜੈ ਜੈ ਹੋਸੀ ਮਹਿਖਾਸੁਰ ਮਰਦਨ ਧੂਮ੍ਰ ਬਿਧੁੰਸਨ ਆਦਿ ਕਥੇ।
ਜੈ ਜੈ ਹੋਸੀ ਮਹਿਖਾਸੁਰ ਮਰਦਨ।
ਧੂਮ੍ਰ ਬਿਧੁੰਸਨ
ਧੂਮਰ ਜਿਹੜਾ ਹੈਗਾ, ਧੂਮਰ ਕਹਿੰਦੇ ਨੇ ਭਰਮ ਨੂੰ, ਭਰਮ ਦਾ ਨਾਸ ਕਰ ਦਿੰਦੀ। ਵਿਦਵਾਂਸਨ ਦੇਖੋ ਲਫ਼ਜ਼ ਦਾ ਨਾਸ ਕਰਨਾ, ਬਾਕੀ ਨਾਸ ਜੋਤ ਦਾ ਨਹੀਂ ਨਾਸ ਕਿਤੇ ਹੋਇਆ, ਨਾ ਜੇ ਉਹ ਭਰਮ ਦਾ ਹੋਊਗਾ।
ਆਦਿ ਕਥੇ।
ਆਦ ਕਥੇ, ਆਦ ਤੋਂ ਇਹੀ ਗੱਲ ਸੁਣਦੇ ਆਏ ਆ, ਆਦ ਤੋਂ ਇਹੀ ਕਥਾ ਤੇਰੀ ਚੱਲਦੀ ਹੈ ਕਿ ਤੂੰ ਭਰਮ ਦਾ ਨਾਸ ਕਰ ਦਿੰਦੀ ਗੁਰ ਪ੍ਰਸਾਦ
ਭਰਮ ਕਾ ਨਾਸ।
ਭਰਮ ਕਾ ਨਾਸ।
ਭਰਮ। ਆਦ ਤੋਂ ਇਹ ਕਥਾ ਤੇਰੀ ਚੱਲਦੀ ਹੈ, ਇਹੀ ਕਥਨ ਕਰਦੇ ਨੇ ਲੋਕ, ਇਹੀ ਕਹਿੰਦੇ ਚਲੇ ਆਏ ਨੇ ਕਿ ਭਰਮ ਦਾ ਨਾਸ ਪ੍ਰਚੰਡ ਗਿਆਨ ਤੋਂ ਬਿਨਾਂ ਨਹੀਂ ਹੁੰਦਾ। ਪ੍ਰਚੰਡ ਗਿਆਨ ਨੂੰ ਹੀ ਚੰਡੀ ਕਹਿੰਦੇ ਨੇ। ਪ੍ਰਚੰਡ ਗਿਆਨ ਤੋਂ ਬਿਨਾਂ ਭਰਮ ਦਾ ਨਾਸ ਨਹੀਂ ਹੁੰਦਾ। ਜਦ ਗੁਰ ਗਿਆਨ ਘਟ ਬਲਿਆ ਨਾ, ਉਹਨੂੰ ਪ੍ਰਚੰਡ ਗਿਆਨ ਕਹਿੰਦੇ। ਪ੍ਰਚੰਡ ਗਿਆਨ।
ਰਕਤਾਸੁਰ ਮਰਦਨ ਚੰਡ ਚਕਰਦਨ ਦਾਨਵ ਅਰਦਨ ਬਿੜਾਲ ਵਧੇ।
ਰਕਤਾਸੁਰ ਮਰਦਨ। ਰਕਤਾਸੁਰ ਕੌਣ ਹੈ? ਲੋਭੀ ਹੈ। ਇਹ ਵੀ ਮਰਦਨ, ਇਹਦਾ ਵੀ ਮਰਦਨ, ਇਹਦਾ ਵੀ ਜਿਹੜਾ ਹੈ ਨਾ ਸੁਭਾਅ ਬਦਲਣੇ ਵਾਲਾ ਹੈ। ਇਹ ਵੀ ਮਾਰਨ ਵਾਲਾ ਹੈ, ਇਹਦਾ ਸੁਭਾਅ ਮਾਰਨ ਵਾਲਾ ਹੈ। ਲੋਭੀ ਦਾ ਸੁਭਾਅ ਮਾਰਨ ਵਾਲਾ ਹੀ ਹੁੰਦਾ। ਲੋਭ ਤਿਆਗਣਾ ਹੈ।
ਚੰਡ ਚਕਰਦਨ,
ਚੰਡ ਜਿਹੜਾ ਹੈਗਾ ਚਿੱਤ ਹੈ, ਉਹ ਤਾਂ ਫਿਰ ਕੀ ਹੋਊਗਾ? ਚਿੱਤ ਹੋਊਗਾ ਜਿਵੇਂ ਅਸੀਂ ਕਹਿੰਦੇ ਹਾਂ ਬਿਸਮਾਦ ਵਿੱਚ ਚਲਾ ਜਾਊਗਾ।
ਚਕਰਦਨ ਚਕਰਤ ਲਫ਼ਜ਼ ਹੈ ਅੱਜ ਕੱਲ੍ਹ।
ਚਕਰਦਨ ਚੱਕਰ ਤਾਂ ਹੈਰਾਨ ਹੋ ਜਾਣਾ। ਜਦੋਂ ਮਰ ਜਾਣਾ, ਲੋਭ ਛੁੱਟ ਜਾਣਾ, ਉਹਨੇ ਬਿਸਮਾਦ ਚਲਾ ਜਾਣਾ ਚਿੱਤ ਨੇ। ਚਿੱਤ ਨੂੰ ਤਾਂ ਪਤਾ ਨਹੀਂ ਵੀ ਹੋ ਸਕਦਾ। ਚਕਰਦਨ ਦਾ ਮਤਲਬ ਬਿਸਮਾਦ ਚਲਾ ਜਾਣਾ, ਚੱਕਰਿਤ ਹੋ ਜਾਣਾ, ਹੈਰਾਨ ਹੋ ਜਾਣਾ ਵੀ ਇਹ ਕੀ ਹੋ ਗਿਆ, ਵਿਸਵਾਦ ਦੇ ਵਿੱਚ ਚਲਾ ਜਾਊਗਾ।
ਦਾਨਵ ਅਰਦਨ
ਦਾਨਵ ਹੈ ਜਿਹੜਾ, ਮਨ ਹੈ ਜਿਹੜਾ, ਉਹਨੇ ਸ਼ਰਨ ਵਿੱਚ ਆ ਜਾਣਾ, ਅਰਪਣ ਆਪਣਾ ਆਪ ਅਰਪਣ ਕਰ ਦੇਣਾ ਸਭ ਕੁਝ
ਅਰਦਨ।
ਅਰਪਣ ਕਰਤਾ, ਉਹ ਸਰੈਂਡਰ ਹੋ ਜਾਣਾ ਉਹਨੇ। ਮਨ ਨੇ ਸਰੈਂਡਰ ਹੋ ਜਾਣਾ, ਤਾਂ ਹੀ ਤਾਂ ਵਿਸਵਾਦ ਦੇ ਵਿੱਚ ਜਾਣਾ ਸਰੈਂਡਰ ਹੋਏ ਤੇ।